ਭਲਾ।
ਬਈ ਗੱਲਬਾਤ ਤਾਂ ਇਹ ਹੈ, ਬਰੇਟੇ ਪਿੰਡ ਦੀ ਜੁੱਤੀ ਮਸ਼ਹੂਰ ਹੈ।
ਹਾਂ। ਹਾਂ।
ਜੇ ਮੈਂ ਕਹਿੰਦੀ ਹਾਂ, ਭੰਗੂ ਮੈਨੂੰ ਜੁੱਤੀ ਦਵਾ ਦੇ, ਕਹਿੰਦਾ ਟਾਈਮ ਨਹੀਂ।
ਫਲ ਕਿੰਨੇ ਪਏ ਨੇ ਆ, ਦੇਖ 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 ਲਿਆ, ਦੇਖ ਲਿਆ, ਆਹ ਕੰਮ ਨੇ ਇਹਦੇ।
ਆ ਖੀਰੇ ਮੈਨੂੰ ਲੈ ਲੈਣ ਦੇ।
ਬੜੇ ਪਤਾ ਸਭ ਤੇ ਉਹਦਾ ਆਪਣੇ ਤੇ ਵੀ ਆਊਗਾ। ਫੇਰ ਵੀ ਤੁਸੀਂ ਮੇਰੇ ਨਾਲ ਜੁੜੇ ਰਹੋ, ਮੈਂ ਬੁੜਾ ਹੋ ਜਾਊਗਾ। ਆਪਾਂ ਇੱਥੋਂ ਦੇ ਕਾਲ ਵੀਰੇ ਆਪਾਂ ਜਾ ਬਲੌਗ ਬਣਾ ਪਾ।
ਤਿਆ ਤੇਲ ਵਿੱਚ ਤਿਆਰ ਕੀਤੇ ਘਰ ਦੇ ਅਚਾਰ, ਡੇਲਿਆਂ ਦਾ ਅਚਾਰ, ਢਿਊ ਦਾ ਅਚਾਰ, ਮਿਰਚਾਂ ਦਾ ਅਚਾਰ, ਗੋਭੀ ਦਾ ਅਚਾਰ, ਗਾਜਰਾਂ ਦਾ ਅਚਾਰ, ਪਤਾ ਨਹੀਂ ਕਾਹਦਾ ਕਾਹਦਾ ਅਚਾਰ।
ਹਾਂ ਹਾਂ, ਉੱਤੀ ਬਣਾ ਲਿਆ ਹਰਜੀਤ ਓਏ।
ਉਤਰੇਗਾ ਉਤਰ ਜੀ, ਉਤਰ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਕਰਦੇ ਆ ਆਪਣਾ ਬਲੌਗ। ਅੱਜ ਮੈਂ ਡੇਲੀ ਬਲੌਗ ਬਣਾਉਣ ਦੀ ਸਲਾਹ ਕਰਦਾ ਸੀ ਤੇ ਸਵੇਰੇ ਸਵੇਰੇ ਫਿਰ ਮੈਂ ਭੁੱਲ ਗਿਆ ਯਾਰ, ਇੱਕ ਤਾਂ ਕੰਮ ਵਾਲੇ ਹੋ ਜਾਂਦੇ ਤੜਕੀ, ਰੋਟੀਆਂ ਖਾਏ ਦਾ ਵੱਧ।
ਰੋਟੀਆਂ ਵੱਧ ਖਾ ਗਿਆ।
ਫਿਰ ਮੈਂ ਤੁਹਾਨੂੰ ਦਿਖਾਉਣਾ ਸੀ ਵੀ ਮੈਂ ਕਿੱਥੋਂ ਸੀਬੋ ਬੇਬੇ ਨੂੰ ਬਿਠਾਉਣਾ ਨਾਲ, ਸਾਰਾ ਮੈਂ ਤੁਹਾਨੂੰ ਬਾਇਓ ਡਾਟਾ।
ਹਾਂ,
ਅੱਜ ਸੀਬੋ ਫਿਰ ਮੇਰੇ ਨਾਲ ਹੈ, ਆ ਬੈਠੀ ਹੈ। ਬੁਲਾਇਓ ਜੀ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੋਸਤ ਸਾਰਿਆਂ ਨੂੰ ਜੀ ਦੋਸਤੋ।
ਹਾਂ
ਤੇ ਭਾਈ ਰਸਤਾ ਸਾਡਾ ਬਹੁਤ ਲੰਬਾ ਹੁੰਦਾ। ਜਦੋਂ ਅਸੀਂ ਅਮਨ ਢਿੱਲੋਂ ਭੈਣ ਦੇ ਨਾਲ ਸ਼ੂਟ ਤੇ ਜਾਂਦੇ ਆ ਨਾ, ਤੇ ਫਿਰ ਸਾਨੂੰ ਗੱਲਾਂ ਬਾਤਾਂ ਅਸੀਂ ਕਰਦੇ ਜਾਂਦੇ ਹੁੰਦੇ ਆ ਮੈਂ ਤੇ ਬੇਬੇ, ਤੇ ਵਿੱਚ ਗੰਦੀਆਂ ਮੰਦੀਆਂ ਸੜਕਾਂ ਆ ਜਾਂਦੀਆਂ ਨੇ, ਫਿਰ ਸਾਨੂੰ ਬਹੁਤ ਔਖਾ ਹੁੰਦਾ। ਫਿਰ ਤਾਂ ਕਰਕੇ ਅਸੀਂ ਗਾਣੇ ਗੁਣੇ ਸੁਣ ਲੈਂਦੇ ਆ। ਗੱਲ ਜੀ ਮੈਥੋਂ ਕੋਈ ਬਣ ਨਹੀਂ ਰਹੀ, ਤਾਂ ਕਰਕੇ ਹੁਣ ਮੈਂ ਹੁਣ ਅਗਲੀ ਗੱਲ ਤੇ ਆਉਣਾ। ਇਹ ਤੁਸੀਂ ਪਿੱਛੇ ਜਿਹੜਾ ਦੇਖ ਰਹੇ ਹੋ, ਇਹ ਹੈ ਬਰੇਟਾ ਸ਼ਹਿਰ ਹੈ। ਜਦੋਂ ਵੀ ਬਰੇਟਾ ਸ਼ਹਿਰ ਆਉਂਦਾ ਹੈ ਉਦੋਂ ਸਾਡੀ ਇੱਕ ਗੱਲਬਾਤ ਚੱਲਦੀ ਹੈ ਮੇਰੀ ਤੇ ਬੇਬੇ ਦੀ। ਕਿਆ ਬੇਬੇ ਕੀ ਬੋਲ ਕੀ?
ਬਈ ਗੱਲਬਾਤ ਤਾਂ ਇਹ ਹੈ, ਬਰੇਟੇ ਪਿੰਡ ਦੀ ਜੁੱਤੀ ਮਸ਼ਹੂਰ ਹੈ।
ਹਾਂ ਹਾਂ
ਜੇ ਮੈਂ ਕਹਿੰਦੀ ਹਾਂ, ਭੰਗੂ ਮੈਨੂੰ ਜੁੱਤੀ ਦਵਾ ਦੇ, ਕਹਿੰਦਾ ਟਾਈਮ ਨਹੀਂ।
ਕੀ ਗੱਲ ਬਈ?
ਮੈਂ ਜੁੱਤੀਆਂ ਜੋਗੀ ਵੀ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਐ ਦੱਸੋ, ਉਧਰੋਂ ਦਾ ਖਿੱਚਵਾਂ ਟਾਈਮ ਹੁੰਦਾ, ਆਪਾਂ ਨੇ ਸ਼ੂਟਿੰਗ ਤੇ ਜਾਣਾ ਹੁੰਦਾ, ਉਧਰੋਂ ਇਹ ਕਹੋਗੇ ਮੈਨੂੰ ਜੁੱਤੀ ਦਵਾ। ਮੈਂ ਇਹਨੂੰ ਕਿਹਾ ਵੀ ਜਿਹੜੀ ਜੁੱਤੀ ਤੂੰ ਲਵੇਂਗੀ ਨਾ, ਇਹੀ ਜੁੱਤੀ ਆਪਣੇ ਸਿਰ ਤੇ ਪਊਗੀ, ਤੂੰ ਕੀ ਫਾਇਦਾ ਐਵੇਂ ਤੂੰ ਪਵਾਏਂਗੀ ਮੇਰੇ ਕੋਲ ਤਾਂ, ਕਾਹਦੇ ਵਾਸਤੇ ਦੱਸ ਹੈ?
ਹਾਂ, ਤਾਂ ਹੀ ਜੁੱਤੀ ਨਹੀਂ ਲੈਣ ਦਿੰਦਾ।
ਲੈ ਯਾਰ ਫਾਇਦਾ ਨਹੀਂ ਨਾ ਹੈਗਾ ਫਿਰ ਕੋਈ ਉਸ ਗੱਲ ਦਾ, ਕੀ ਫਾਇਦਾ ਵੀ ਦੱਸ ਜੁੱਤੀ ਰਹਿ ਜੂਗੀ ਪੱਲੇ ਹੈ। ਉੱਥੇ ਬਈ ਆਪਾਂ ਨੇ ਬੋਲਣਾ ਕਰਨਾ ਵੀ ਹੁੰਦਾ ਹੈ ਕਿ ਕੋਈ ਫਾਇਦਾ ਥੋੜੀ ਹੈ ਇਹ ਗੱਲ ਦਾ।
ਲੈ ਫਿਰ ਜੁੱਤੀ ਪਾ ਕੇ ਤੁਰਨਾ ਵੀ ਹੁੰਦਾ ਹੈ।
ਲੈ ਜੁ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਇੰਨੀਆਂ ਵੀਡੀਓ ਦੇਖ ਲੀਆਂ, ਹੱਦੋਂ ਪਰੇ ਵੀਡੀਓ ਦੇਖ ਲਈ ਜਿਹਦੇ ਵਿੱਚ ਸੀਬੋ ਬੇਬੇ ਆ, ਕਦੇ ਦੀ ਜੁੱਤੀ ਦੇਖੀ ਆ?
ਹੋਰ
ਦੇਖੀ ਆ ਕਦੇ ਜੁੱਤੀ? ਫੇਰ ਤੁਸੀਂ ਫਿਰ ਇਹ ਮੈਨੂੰ ਕਹਿੰਦੀ ਆ ਵੀ ਜੁੱਤੀ ਭਾਈ ਮੈਨੂੰ ਦਬਾ ਦੇ, ਜੁੱਤੀ ਮੈਂ ਵੀਡੀਓ 'ਚ ਪਾਉਣੀ ਹੁੰਦੀ ਆ। ਵੀ ਕੀ ਫਾਇਦਾ, ਜੁੱਤੀ ਕਿਹੜਾ ਦਿਖਦੀ ਆ? ਤੁਸੀਂ ਤੂੰ ਚੱਪਲਾਂ ਪਾ ਲਾ, ਚਾਹੇ ਜੁੱਤੀ ਪਾ ਲਾ, ਚਾਹੇ ਸੈਂਡਲ ਪਾ ਲਾ। ਹੈ ਬੇਬੇ?
ਹਾਂ, ਐ ਕਿਵੇਂ, ਜੁੱਤੀ ਤਾਂ ਜੁੱਤੀ ਹੋਈ ਹੈ।
ਲੈ ਦੱਸ,
ਹਾਂ, ਜੁੱਤੀ ਜੁੱਤੀ ਥਾਵੇਂ, ਸੈਂਡਲ ਸੈਂਡਲ ਦੀ ਥਾਵੇਂ।
ਸਿਆਪਾ ਬਈ ਸਾਰਾ ਜੁੱਤੀ ਦਾ। ਲੈ ਦੱਸੋ ਹੁਣ, ਇਹ ਰੋਜ਼ ਦਾ ਕੰਮ ਹੈ ਨਿੱਤ ਦਾ।
ਕੋਈ ਉਹਦੇ ਨਾਲ ਇਹੋ ਜਿਹਾ ਹੁੰਦਾ ਜਿੱਦੇ ਇਹ ਮਾੜਾ ਮੋਟਾ ਇਹਦੀ ਅੱਖ ਲੱਗ ਜਾਂਦੀ ਹੈ ਗੱਡੀ 'ਚ।
ਬਈ ਤੁਸੀਂ ਦੱਸਿਓ ਕਮੈਂਟਾਂ 'ਚ ਵੀ ਜੁੱਤੀ ਲੈਣੀ ਚਾਹੀਦੀ ਹੈ ਕਿ ਨਹੀਂ।
ਨਹੀਂ, ਜੁੱਤੀ ਤਾਂ ਲੈਣੀ ਚਾਹੀਦੀ ਆ, ਮੈਂ ਨਹੀਂ ਕਹਿੰਦਾ ਹੈਗਾ, ਪਰ ਇਹ ਵੀ ਸਮਾਂ ਵਿਚਾਰੋ ਨਾ। ਹੁਣ ਜਦੋਂ ਆਪਣੇ ਕੋਲ ਸਮਾਂ ਨਹੀਂ ਹੈਗਾ, ਇਹ ਮਤਲਬ ਮੈਨੂੰ ਪਤਾ ਹੁੰਦਾ ਵੀ ਬਰੇਟਾ ਆ ਗਿਆ, ਇਹਨੇ ਹੁਣ ਮੈਨੂੰ ਟੋਕਣਾ ਹੈ। ਉਹ ਬਰੇਟਾ ਆ ਗਿਆ, ਬਰੇਟਾ ਆ ਗਿਆ, ਹਾਂ ਜੁੱਤੀ ਬਹੁਤ ਵਧੀਆ ਉਰੇ, ਜੁੱਤੀ ਦਵਾ ਦੇ ਮੈਨੂੰ। ਤਾਂ ਦੱਸ ਇਹ ਕੋਈ ਗੱਲ ਬਣੀ। ਕਈ ਵਾਰ ਤਾਂ ਸੌਂ ਸੂ ਜਾਂਦੀ ਹੈ ਗੱਡੀ 'ਚ, ਫਿਰ ਮੈਂ ਭਜਾ ਕੇ ਲੈ ਜਾਂਦਾ। ਬਰੇਟਾ ਲੰਘ ਗਿਆ, ਹਾਂ ਬਰੇਟਾ ਲੰਘ ਗਿਆ, ਓਹੋ ਮੈਂ ਤਾਂ ਜੁੱਤੀ ਲੈਣੀ ਸੀ, ਜੱਸ ਕੀ ਲੈ, ਇਹ ਮੁੱਦਤਾਂ ਹੀ ਹੋ ਗਈਆਂ, ਨਾਲੇ ਤਾਂ ਜੁੱਤੀ ਨਹੀਂ ਲਈ।
ਹਾਂ।
ਚਲੋ ਭਾਈ ਦੇਖਦੇ ਆ, ਕੋਈ ਨਹੀਂ, ਅੱਗੇ ਦਾ ਵਲੌਗ ਫੇਰ ਦਿਖਾਉਣਾ। ਕਹਿੰਦੇ ਕੀ ਆ ਗਿਆ, ਕੀ ਆ ਗਿਆ, ਕੀ ਲੈਣਾ ਹੋਰੋ?
ਬੋਹਾ। ਨੂਨ ਲੈਣਾ ਦੇਸੀ।
ਸਾਰਾ ਸਫ਼ਰ ਨਾਲ ਹੀ ਲੱਗ ਜਾਂਦਾ, ਕਦੇ ਕਹੂਗੀ ਨੂਣ ਲੈਣਾ, ਕਦੇ ਕਹੂ ਜੁੱਤੀ ਲੈਣੀ ਆ, ਕਦੇ ਕਹੂਗੀ ਉਰੋਂ ਮੈਂ ਸਬਜ਼ੀ ਲੈਣੀ ਆ। ਯਾਰ ਹੱਦ ਹੈ, ਜੇ ਕਿਤੇ ਸੂਟ ਟੰਗਿਆ ਦੇਖੇ, ਆਹ ਬਾ ਸੂਟ ਕਿੰਨਾ ਸੋਹਣਾ, ਸੂਟ ਲੈਣਾ ਇਹਦਾ ਦੱਸ। ਹੁਣ ਇਹ ਬੋਹਾ ਰਸਤੇ 'ਚ ਸਾਨੂੰ ਬਈ ਇੱਕ ਬੋਹਾ ਸ਼ਹਿਰ ਆਉਂਦਾ ਬੁਢਲਾਡੇ ਤੋਂ ਅੱਗੇ, ਦੇਖੋ ਸਾਰਿਆਂ ਨੂੰ ਪਤਾ, ਪਰ ਇੱਥੇ ਵੀ ਇਹਦੀ ਇੱਕ ਅੱਧੀ ਡਿਮਾਂਡ ਹੁੰਦੀ ਹੈ।
ਫੇਰ
ਉਰੇ ਦੇਖੋ ਆ ਰੇੜੀਆਂ, ਫਲਾਂ ਦੀਆਂ ਰੇੜੀਆਂ ਬਹੁਤ ਹੁੰਦੀਆਂ ਨੇ ਉਰੇ, ਬਹੁਤ ਜ਼ਿਆਦੇ।
ਇੱਕ ਮਿੰਟ ਮੈਂ ਬੈਕ।
ਬਸ ਆ ਕੱਦੂ ਕੁੱਦੂ ਜੇ ਪਏ ਨੇ, ਬਸ ਜਾਨ ਨਿਕਲਣ ਵਾਲੀ ਹੋ ਜਾਂਦੀ ਇਹਦੀ ਵੀ, ਆਏ ਹਾਏ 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 ਫਲ ਕਿੰਨੇ ਪਏ ਨੇ।
ਆ ਖੀਰੇ ਮੈਨੂੰ ਲੈ ਲੈਣ ਦੇ।
ਆ ਦੇ ਦੇਖ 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 ਲਿਆ, ਦੇਖ ਲਿਆ, ਆਹ ਕੰਮ ਨੇ ਇਹਦੇ। ਇਹਨੇ ਕੋਈ ਜਾਣ ਕੇ ਕੈਮਰਾ ਦੇਖ ਕੇ ਨਹੀਂ ਕਰਿਆ, ਇਹ ਐਂ ਕਰਦੀ ਐ। ਚਲੋ ਕੋਈ ਗੱਲ ਨਹੀਂ ਭਾਈ, ਫਿਰ ਹੁਣ ਜਦੋਂ ਗੱਡੀ 'ਚ ਬੈਠੇ ਬੈਠ ਕੇ ਆਉਂਦੀ ਐ ਫਿਰ ਚੱਲਣਾ ਪਊਗੀ ਮੈਨੂੰ ਹੁਣ। ਆਓ ਜੀ ਬਾਬਿਓ, ਆਪਾਂ ਪਹੁੰਚ ਚੁੱਕੇ ਆ। ਪਿੱਛੇ ਸੰਗਤਾਂ ਪਈਆਂ ਨੇ ਅਜੇ। ਹੱਥ ਖੜਾ ਕਰੀ ਕਰ ਬਈ ਕਰਮੇ, ਉਹ ਬੰਦਾ ਕਰਮਪ੍ਰੀਤ ਸਮਰਾ ਹੈ, ਪਰ ਆਪਣੇ ਕਾਕਾ ਸਰਪੰਚ ਜੀ ਕੂਕ ਸੁੱਤੇ ਪਏ ਨੇ। ਕੋਈ ਚੱਕਰ ਨਹੀਂ, ਸ਼ੂਟ ਚੱਲੀ ਜਾਂਦਾ, ਕਰਦੇ ਆ ਤਿਆਰੀਆਂ ਵਿਆਰੀਆਂ। ਆਹ ਫੋਨ ਨਾਲ ਵਲੌਗ ਬਣਾਉਣਾ ਮੈਂ, ਦੇਖ ਲਓ ਆਹ ਫੋਨ ਨਾਲ, ਦੇਖਿਆ? ਸਕਸੈਸ ਕਿਸੇ ਵੀ ਤਰੀਕੇ ਨਾਲ ਪਾਈ ਜਾ ਸਕਦੀ ਆ, ਕੋਈ ਵੱਡੇ ਛੋਟੇ ਫੋਨ ਦਾ ਚੱਕਰ ਨਹੀਂ ਹੁੰਦਾ ਮੇਰੇ ਮਿੱਤਰੋ।
ਮੈਂ ਮੈਂ ਬਣਾ ਆਇਆ।
ਇਹ ਨਹੀਂ ਜੀ ਆਪਣੇ ਐਡੀਟਰ ਸਾਹਿਬ, ਇਹ ਦੇਖੋ ਜੀ, ਇਹ ਬਾਈ ਦਾ ਚੈਨਲ ਹੈ ਕਰਮਪ੍ਰੀਤ ਸਮਰਾ।
ਕੱਲ ਨੂੰ ਟ੍ਰੇਲਰ ਆਊ ਇਹ ਤਾਂ ਧੁੰਦਲੇ ਸਿਤਾਰੇ ਦਾ, ਉਹਦਾ ਪੋਸਟਰ ਤਿਆਰ ਕਰ ਰਿਹਾ।
ਕੱਲ ਨੂੰ ਟ੍ਰੇਲਰ ਆ ਰਿਹਾ ਹੈ, ਪੋਸਟਰ ਤਿਆਰ ਕਰ ਰਿਹਾ ਹੈ। ਹੋਰ ਕੁਝ ਕਹਿਣਾ ਹੋਵੇ ਮੈਂ ਪਿੱਛੇ ਕਹਿ ਦੂੰਗਾ।
ਬਸ ਸਾਰੇ ਜਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਬਾਈ ਮੇਰੀਆਂ ਵੀਡੀਓ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ।
ਹਾਂ, ਹੋਰ ਨਾ ਕਿਸੇ ਦੇ ਦੇਖਿਆ ਕਰੋ।
ਹੋਰ ਮੇਰੀਆਂ ਗੱਲਾਂ ਹੀ ਦੇਖਿਆ ਕਰੋ ਯਾਰ ਬਾਈ, ਮੈਂ ਨਾ ਵਧੀਆ ਕੰਮ ਕਰ ਰਿਹਾ ਯਾਰ।
ਵਧੀਆ, ਅਸੀਂ ਮਾੜੇ ਕਰਦੇ।
ਮੈਂ ਜਿਹੜੇ ਮਤਲਬ ਨਹੀਂ ਨਹੀਂ ਕੰਮ ਸਾਰੇ ਵਧੀਆ ਕਰਦੇ ਆ।
ਠੀਕ ਹੈ ਬਾਈ।
ਮੈਂ ਉਹਨਾਂ ਲੋਕਾਂ ਕੋਲੇ ਜਾ ਕੇ ਉਹਨਾਂ ਦੀ ਇੰਟਰਵਿਊ ਕਰਦਾ ਜਿਹੜੇ ਲੋਕ ਅੱਜ ਤੱਕ ਪਬਲਿਕ ਦੇ ਸਾਹਮਣੇ ਨਹੀਂ ਆਏ, ਮਤਲਬ ਉਹਨਾਂ 'ਚ ਕੋਈ ਨਾ ਕੋਈ ਟੈਲੈਂਟ ਹੈ, ਹਨਾ।
ਹੂੰ
ਉਹਨਾਂ ਲੋਕਾਂ ਨੂੰ ਸਾਹਮਣੇ ਲੈ ਕੇ ਆਉਣ ਦਾ ਜਿਹੜਾ ਹੈਗਾ ਕੰਮ ਉਹ ਕਰਦਾ, ਇੰਟਰਵਿਊ ਕਰਦਾ।
ਹੂੰ ਇਹ ਬਾਈ ਕੌਣ ਹੈ? ਸੁਖਵਿੰਦਰ ਮੋਮ ਕੌਣ ਹੈ ਇਹ?
ਸੁਖਵਿੰਦਰ ਬੂਮ ਇਹ ਮੁੰਡਾ ਪਹਿਲਾਂ ਗਾਇਕ ਸੀਗਾ ਤੇ ਅੱਜ ਕੱਲ੍ਹ ਮਲਵਈ ਗਿੱਧੇ ਦਾ ਮਤਲਬ ਵਧੀਆ ਬੰਦਾ ਨਾਮ ਹੈ ਇਹਦਾ ਸਾਡੇ ਬਰਨਾਲੇ ਜ਼ਿਲ੍ਹੇ 'ਚ।
ਹਾਂਜੀ, ਠੀਕ ਹੈ ਜੀ,
ਤੇ ਦੇਖਿਓ ਕੱਲ੍ਹ ਨੂੰ ਬਾਈ ਟ੍ਰੇਲਰ ਕੱਲ੍ਹ ਨੂੰ ਪਾਵਾਂਗੇ ਜੀ ਵੀਰਵਾਰ ਨੂੰ ਆਪਾਂ।
ਓਕੇ ਜੀ।
ਹਾਂ, ਕੱਲ੍ਹ ਨੂੰ ਪਾਵਾਂਗੇ, ਸਾਰੇ ਜਣੇ ਦੇਖਿਓ ਬਾਈ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ, ਓਨਲੀ ਔਨ ਧੁੰਦਲੇ ਸਿਤਾਰੇ ਡਿਮ ਸਟਾਰਸ YouTube channel.
ਨਹੀਂ ਪਤਾ ਆਪਾਂ ਇੰਟਰਵਿਊ ਕਰ ਦਈਏ ਕਰਮੇ ਵਾਲੇ ਚੈਨਲ ਤੇ। ਕਰਮਾ ਵਿਚਾਰਾ ਮੈਨੂੰ ਕਹਿ ਦਿੰਦਾ ਬਾਈ ਤੇਰੀ ਇੰਟਰਵਿਊ ਕਰਨੀ ਆ, ਮੈਂ ਤੇਰੀ ਇੰਟਰਵਿਊ ਕਰਨੀ ਹੈ।
ਕੋਈ ਚੱਕਰ ਨਹੀਂ, ਆਪਾਂ ਇਹਨੂੰ ਮੌਕਾ ਦੇਵਾਂਗੇ ਯਾਰ, ਭਰਾ ਆਪਣਾ ਯਾਰ, ਭਰਾ ਯਾਰ ਆਪਣਾ ਯਾਰ, ਇਹਨੂੰ ਮੈਂ ਮੌਕਾ ਦੇਊਗਾ ਯਾਰ, ਇਹੀ ਗੱਲ ਨਹੀਂ ਹੈ ਹੈ
ਇਹ ਮੈਨੂੰ ਮੌਕਾ ਦੇਊਗਾ, ਇਹ ਮੈਨੂੰ ਮੌਕਾ ਦਿਓ ਬਾਈ ਯਾਰ, ਤੁਸੀਂ ਵੱਡੇ ਬੰਦੇ ਹੋ, ਸਟਾਰ ਬੰਦੇ ਹੋ ਯਾਰ।
ਨਹੀਂ ਯਾਰ, ਇਹਨੂੰ ਮੈਂ ਮੌਕਾ ਦੇਊਗਾ, ਇਹੀ ਗੱਲ ਨਹੀਂ। ਹੋਰ ਆ ਚੱਲ,
ਚੱਲ ਤੂੰ ਮੇਰੀ ਇੰਟਰਵਿਊ ਕਰਦੀ, ਮੈਂ ਤੈਨੂੰ ਮੌਕਾ ਦੇ ਦੂੰ, ਹਨਾ?
ਆਹੋ ਐ ਕਰਦੇ ਆ ਫਿਰ। ਤੁਸੀਂ ਮੈਨੂੰ ਇਹ ਦੱਸੋ ਵੀ ਕਰਮਾ ਮੇਰੀ ਇੰਟਰਵਿਊ ਕਰ ਲੂਗਾ, ਚੱਲ ਮੈਂ ਕਰਮੇ ਦੀ ਇੰਟਰਵਿਊ ਕਰ ਲੂਗਾ। ਕਰਮੇ ਵਾਲੀ ਇੰਟਰਵਿਊ ਆਪਾਂ ਆਪਣੇ ਵਾਲੇ ਚੈਨਲ ਤੇ ਪਾ ਦਾਂਗੇ ਤੇ ਮੇਰੇ ਵਾਲੀ ਇੰਟਰਵਿਊ ਕਰਮਾ ਆਪਦੇ ਚੈਨਲ ਤੇ ਪਾ ਲੂ।
ਹਾਂ, ਫਿਰ ਲਾਈਕ ਕਮੈਂਟ ਕਰਿਓ ਵੀ ਕਿਹਦੀ ਇੰਟਰਵਿਊ ਜ਼ਿਆਦਾ ਵਧੀਆ ਸੀ।
ਕਿਹੜਾ ਵਧੀਆ ਵਧੀਆ ਇੰਟਰਵਿਊ ਦਿੰਦਾ ਤੇ ਕਿਹੜਾ ਵਧੀਆ ਇੰਟਰਵਿਊ ਸਵਾਲ ਪੁੱਛਦਾ।
ਹਾਂ, ਕਿਹੜਾ ਬੰਦਾ ਵਧੀਆ ਵਧੀਆ ਸਵਾਲ ਪੁੱਛਦਾ,
ਫਿਰ ਤਾਂ ਮੈਂ ਤਿੱਖੇ ਸਵਾਲ ਲੈ ਕੇ ਜਾਊਂਗਾ ਮੈਨੂੰ ਪੁੱਛਣ ਵਾਸਤੇ, ਤਿੱਖੇ ਜਮਾ ਜਿਹੜੇ ਐਨ ਕਾਲਜੇ ਚ ਗੜ ਜਾਣ।
ਪੂਰੇ ਖਤਰਨਾਕ ਤਿੱਖੇ ਸਵਾਲ। ਮੈਂ ਕਹਿੰਦਾ ਵੀ ਤੂੰ ਜੇ ਨਾ ਤੈਨੂੰ ਰਵਾਇਆ ਚੈਨਲ ਦੇ ਉੱਤੇ, ਤੂੰ ਮੈਨੂੰ ਕੀ ਜਾਣੇਗਾ?
ਹੈ
ਤੈਨੂੰ ਚੈਨਲ ਦੇ ਉੱਤੇ ਰਵਾਊਂ, ਇਹੋ ਜਿਹੇ ਸਵਾਲ ਪੁੱਛੂ ਤੈਨੂੰ ਮੈਂ, ਜਿਹੜਾ ਤੂੰ ਐ ਕਹੇਗਾ ਵੀ ਬਾਈ ਬਸ ਕਰ ਯਾਰ, ਨਾ ਕਰ ਐ ਐ ਐ।
ਹਾਂ ਯਾਰ, ਮੈਂ ਮੇਰੇ ਰਮਾਉਣ ਤੋਂ ਇੱਕ ਗੱਲ ਯਾਦ ਆ ਗਈ। ਸਾਡੇ ਨਾਲ ਇੱਕ ਮੁੰਡਾ ਥੀਏਟਰ ਕਰਦਾ ਹੁੰਦਾ ਸੀਗਾ ਕਾਲਜ 'ਚ, ਮਸਤੂਆਣਾ ਸਾਹਿਬ ਪੜ੍ਹਿਆ ਬਾਈ ਮੈਂ।
ਹੂੰ
ਅੱਜ ਕੱਲ੍ਹ ਉਹ ਮੁੰਡਾ ਯੂਨੀਵਰਸਿਟੀ ਤੇ ਮਤਲਬ ਸੀਰੀਜ਼ਾਂ ਦੇ ਵਿੱਚ ਕੰਮ ਕਰ ਰਿਹਾ, ਜਿਵੇਂ ਆਪਣੇ ਟਰੋਲ ਪੰਜਾਬੀ ਵਾਲੇ ਹੋ ਗਏ ਹਨਾ, ਜਿਵੇਂ ਯਾਰ ਚੱਲੇ ਬਾਹਰ, ਉਹਨਾਂ 'ਚ ਕੰਮ ਕੀਤਾ ਉਹਨਾਂ ਨੇ।
ਹੂੰ
ਮੁੰਡਾ ਮੇਰੇ ਨਾਲ ਪੜ੍ਹਦਾ ਸੀ ਬਾਈ ਜਵੰਦਾ ਜਵੰਦਾ। ਅਤੇ ਉਹ ਬੰਦਾ ਮਤਲਬ ਜਦੋਂ ਕਲਾਸਾਂ ਨਹੀਂ ਲੱਗਦੀਆਂ ਥੀਏਟਰ ਦੀਆਂ, ਉਹ ਮਤਲਬ ਉਹ ਕਰਵਾਉਂਦੇ ਨੇ, ਤਿਆਰੀ ਕਰਵਾਉਂਦੇ ਨੇ ਵੀ ਕਿਵੇਂ ਤੁਸੀਂ ਹੱਸਣਾ, ਕਿਵੇਂ ਤੁਸੀਂ ਨੇ ਰੋਣਾ।
ਹੂੰ
ਉਹ ਬੰਦਾ ਬਾਈ ਰੋਂਦਾ ਨਹੀਂ ਹੁੰਦਾ ਸੀਗਾ। ਅਤੇ ਉਹਨੂੰ ਨਾ ਮਤਲਬ ਜਿਹੜਾ ਸਾਡਾ ਸਰ ਸੀਗਾ, ਮਤਲਬ ਉਹ ਇੱਕ ਜਰਨੀ ਦੇ ਵਿੱਚ ਲੈ ਕੇ ਜਾਂਦੇ ਨੇ ਬਾਈ, ਕਲਾਸ ਲੱਗਦੀ ਹੈ ਪ੍ਰੋਪਰ, ਬੰਦੇ ਸਾਰੇ ਇੱਕ ਮਤਲਬ ਬੈਠ ਜਾਂਦੇ ਨੇ ਅਤੇ ਫਿਰ ਉਹ ਜਰਨੀ 'ਚ ਲੈ ਕੇ ਜਾਂਦੇ ਨੇ। ਜਰਨੀ 'ਚ ਕਿਵੇਂ ਲੈ ਕੇ ਜਾਂਦੇ ਨੇ? ਇੱਕ ਸਟੋਰੀ ਦੱਸਦੇ ਨੇ ਵੀ ਭਾਈ ਇੱਦਾਂ ਤੁਸੀਂ ਹੁਣ ਕਾਲਜ ਦੇ ਵਿੱਚੋਂ ਹੁਣ ਤੁਸੀਂ ਘਰੇ ਜਾ ਰਹੇ ਹੋ, ਘਰੇ ਤੁਸੀਂ ਕੁੰਡਾ ਖੜਕਾਇਆ, ਕੁੰਡਾ ਖੋਲ੍ਹਿਆ, ਜਦੋਂ ਦੇਖਿਆ ਤੁਹਾਡੀ ਮਾਂ ਵਿਹੜੇ ਦੇ ਵਿੱਚ ਗਿਰੀ ਪਈ ਆ।
ਹੂੰ
ਮਤਲਬ ਤੁਸੀਂ ਕੋਲ ਗਏ, ਤੁਹਾਨੂੰ ਇਮੈਜਿਨ ਕਰਾਉਣਾ ਨਾ, ਹਾਂ, ਵੀ ਪਤਾ ਲੱਗਿਆ ਵੀ ਉਹ ਮਰ ਚੁੱਕੀ ਆ, ਵੀ ਮਤਲਬ ਭੁੱਬ ਨਿਕਲ ਜਾਂਦੀ ਆ ਬੰਦੇ ਦੀ।
ਮਤਲਬ ਅਮੇਜ਼ਨ ਕਰਾਉਂਦੇ ਆ ਵੀ ਵੀ ਸੋਚੋ। ਹਾਂ ਜੀ, ਸਹੀ ਹੈ।
ਉਹ ਬੰਦਾ ਬਾਈ ਰੋਇਆ ਨਹੀਂ ਕਰਮੇ, ਸੱਚਾਈ ਹੈ, ਉਹ ਬੰਦਾ ਰੋਇਆ ਨਹੀਂ।
ਹੂੰ
ਉਹਨੂੰ ਕਹਿੰਦਾ ਯਾਰ, ਕਹਿੰਦਾ ਬਾਈ ਤੂੰ ਕਿਉਂ ਨਹੀਂ ਰੋਂਦਾ, ਤੂੰ ਰੋ ਪਾ ਨਾ ਯਾਰ ਬਾਈ ਬਣ ਕੇ, ਤੇਰਾ ਸੀਨ ਹੀ ਇਮੋਸ਼ਨਲ ਆ ਸਾਰੇ ਸੈੱਟ ਤੇ।
ਹੂੰ
ਕਹਿੰਦਾ ਬਾਈ ਫਿਰ ਕੀ ਆ ਯਾਰ, ਦੁਨੀਆ ਮਰਦੀ ਆ, ਮੇਰੀ ਮਾਂ ਮਰ ਜੂ, ਚੱਕ ਕੇ ਲੱਕੜਾਂ 'ਚ ਦੇ ਦਾਂਗੇ, ਹੋਰ ਕੀ ਬਣੇਗਾ। ਕਹਿੰਦਾ ਕਹਿੰਦਾ ਬਾਈ ਹੁਣ ਨਹੀਂ ਮੈਂ ਤੈਨੂੰ ਰਵਾ ਸਕਦਾ, ਕਹਿੰਦਾ ਹੁਣ ਇਦੂ ਵੱਧ ਕੇ ਮੈਂ ਤੈਨੂੰ ਰਵਾ ਵੀ ਨਹੀਂ ਸਕਦਾ, ਜਦੋਂ ਤੇਰਾ ਦਰਦ ਤੇਰੀ ਮਾਂ ਪ੍ਰਤੀ ਵੀ ਨਹੀਂ ਹੈਗਾ, ਫਿਰ ਕਿਹਦੇ ਲਈ ਹੋਊਗਾ?
ਨਹੀਂ ਇਹ- ਹਾਂ, ਕਿਉਂਕਿ ਭੰਗੂ ਮਾਂ ਪਿਓ ਬਈ ਸਾਰਾ ਕੁਝ ਹੁੰਦਾ ਹੈ ਹਨਾ।
ਮਾਂ ਪਿਓ ਸਭ ਕੁਛ ਆ।
ਜੇ ਬੰਦਾ ਮਾਂ ਪਿਓ ਕਰਕੇ ਨਹੀਂ ਰੋਣਾ ਆਉਂਦਾ ਬੰਦੇ ਦਾ, ਫਿਰ ਤਾਂ ਮੁਸ਼ਕਲ ਆ ਮੇਰੇ ਹਿਸਾਬ ਨਾਲ।
ਉਹ ਬੰਦੇ ਦਾ ਨਾਮ ਆ ਜੀ ਭਿੰਦਰ ਜਵੰਦਾ, ਮੇਰੀ ਆਈਡੀ ਦੇ ਵਿੱਚ ਕੱਢ ਕੇ ਦੇਖ ਲਓ, ਐਨ ਪੂਰਾ ਕਾਲਾ ਸ਼ਾਹ ਬੰਦਾ ਉਹ, ਉਹ ਆਪ ਹੀ ਦੈਂਤ ਹੈ, ਦੈਂਤ।
ਕਾਲਾ ਸ਼ਾਹ ਕਾਲਾ।
ਹਾਂ ਜਮਾ। ਓਕੇ, ਤੈਨੂੰ ਨਹੀਂ ਮੈਂ ਰਵਾ ਸਕਦਾ, ਤੈਨੂੰ ਤਾਂ ਜਮੀ ਨਹੀਂ ਰਵਾ ਸਕਦਾ ਮੈਂ। ਚੱਲ ਫਿਰ ਕਰਦੇ ਆ ਤਿਆਰੀ ਸੈੱਟ ਦੀ, ਹੂੰ ਸ਼ੂਟ ਸ਼ਾਟ ਕਰਦੇ।
ਕੀ ਕਰੀਏ, ਕਾਹਦੀ ਸੈੱਟ ਦੀ ਤਿਆਰੀ ਕਰੀਏ? ਰੋਟੀ ਲੈ ਕੇ ਆਏ ਹੋ? ਮੈਂ ਤਾਂ ਭੁੱਖ ਲੱਗੀ ਪਈ ਆ ਯਾਰ।
ਰੋਟੀ ਲੈ ਕੇ ਆਇਆ, ਮੇਰੇ ਟਿਫਨ ਚੋਂ ਕੱਢ ਕੇ ਖਾ ਲਾ।
ਮੈਂ ਤਾਂ ਆਪ ਅੱਜ ਡੇਲਿਆਂ ਦਾ ਅਚਾਰ ਲਿਆਂਦਾ, ਡੇਲਿਆਂ ਦਾ ਅਚਾਰ।
ਕੱਲ ਮੈਨੂੰ ਢਿਊ ਜੀ ਦਾ ਚਾਅ ਮਾਤਾ।
ਤਿਆਰ ਤੇਲ ਵਿੱਚ ਤਿਆਰ ਕੀਤੇ ਘਰ ਦੇ ਅਚਾਰ, ਡੇਲਿਆਂ ਦਾ ਅਚਾਰ, ਢਿਊ ਦਾ ਅਚਾਰ, ਮਿਰਚਾਂ ਦਾ ਅਚਾਰ, ਗੋਭੀ ਦਾ ਅਚਾਰ, ਗਾਜਰਾਂ ਦਾ ਅਚਾਰ, ਪਤਾ ਨਹੀਂ ਕਾਹਦਾ ਕਾਹਦਾ ਨਾਲ ਪੰਜ ਵੀ ਆ।
ਹਾਂ ਹਾਂ ਚਾਰ। ਗੱਲ ਤਾਂ ਸੁਣ, ਕੱਲ ਪਤਾ ਕੀ ਹੋਇਆ?
ਹੂੰ
ਕੱਲ ਜਿਹੜਾ ਮੈਂ ਚਾਰਜਰ ਹੀ ਲਿਆ ਸੀਗਾ, ਉਹ ਕਾਹਦਾ ਸੀ ਉਹ ਭਲਾ?
ਹਾਂ,
ਉਹ ਢਿਊ ਜੀ ਦਾ ਸੀ ਹਨਾ?
ਢਿਊ ਜਿਹੇ ਦਾ ਸੀ
ਕੀ ਹੁੰਦਾ ਹੋਵੇ ਤਾਂ ਇਹ ਨਹੀਂ ਪਤਾ।
ਉਹ ਕੇਰਾਂ ਭਰਾਵਾ ਮੇਰੀ ਗੱਲ ਸੁਣ, ਢਿਊ ਦਾ ਅਚਾਰ ਹਨਾ, ਉਦੋਂ ਪਤਾ ਤਾਂ ਹੁੰਦਾ ਨਹੀਂ ਵੀ ਢਿਊ ਦਾ ਅਚਾਰ ਆ ਇਹ।
ਬਈ ਮੈਂ ਘਰੇ ਕਿਹਾ। ਹੈਂ
ਉਹ ਢਿਊ ਦਾ ਅਚਾਰ ਦੇ ਉੱਤੇ ਜਦੋਂ ਫੋਲ ਕੇ ਜਾਂ ਲੈ ਜਾਂਦਾ, ਉਹ ਮਤਲਬ ਇਸ ਤਰ੍ਹਾਂ ਲੱਗਦਾ ਗਾ ਜਿਵੇਂ ਵੀ ਮਤਲਬ ਮਾਸ ਦੀ ਪੋਟੀ ਹੁੰਦੀ ਆ ਉਹ।
ਅੱਛਾ।
ਉਹ ਕੇਰਾਂ ਭਰਾਵਾ ਮੇਰਾ ਸਾਲਾ ਉਹ ਛੋਟਾ ਹੁੰਦਾ ਸੀਗਾ, ਮੇਰੀ ਸਾਲੀ ਤੇ ਮੇਰੇ ਘਰ ਵਾਲੀ ਹਨਾ, ਇਹ ਕੁਆਰੀਆਂ ਹੁੰਦੀਆਂ ਸੀ ਉਦੋਂ, ਇਹਨਾਂ ਨੇ ਖਾ ਲਿਆ ਭਰਾਵਾ ਕਿਤੇ, ਮੇਰੀ ਸੱਸ ਸਹੁਰਾ ਘਰੇ ਨਹੀਂ ਸੀ, ਇਹਨਾਂ ਨੇ ਦਾਣੇ ਪਾ ਕੇ ਕਿਤੇ ਉਹ ਲੈ ਲਿਆ ਅਚਾਰ, ਤੇ ਇਹਨਾਂ ਨੇ ਭਰਾਵਾ ਰੋਟੀ ਤਾਂ ਲਈ ਖਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਸਿੱਟਤਾ ਇਹਨਾਂ ਨੇ, ਉੱਧਰੋਂ ਸਕੂਲੋਂ ਆ ਗਿਆ ਮੇਰਾ ਸਾਲਾ।
ਹਾਂ
ਮੇਰਾ ਸਾਲਾ ਕਹਿੰਦਾ ਮੈਂ ਮੇਰੀ ਬੀਬੀ ਨੂੰ ਦੱਸੂਗਾ ਵੀ ਤੁਸੀਂ ਮੀਟ ਖਾਧਾ ਸੀ।
ਅੱਛਾ।
ਉਹਨਾਂ ਨੇ ਆਖਿਆ ਵੀ ਮੀਟ ਦਾ ਅਚਾਰ ਆ। ਉਹ ਭਰਾਵਾ ਗਲ 'ਚ ਉਂਗਲਾਂ ਮਾਰਨ, ਸੌ ਕੁਛ ਕਰਨ ਹਨਾ, ਵੀ ਉਹ ਬਾਹਰ ਨਿਕਲ ਜੇ, ਉਹ ਥੋੜ੍ਹੀ ਬਾਹਰ ਨਿਕਲਦਾ ਹੁਣ, ਉਹ ਤਾਂ ਖਾ ਲਿਆ ਤਾਂ ਖਾ ਲਿਆ ਹਨਾ।
ਹੂੰ ਹਾਂ।
ਉਹ ਬਾਅਦ 'ਚ ਪਤਾ ਲੱਗਿਆ ਵੀ ਉਹ ਢਿਊ ਦਾ ਅਚਾਰ ਹੁੰਦਾ, ਵੀ ਮੀਟ ਨਹੀਂ ਹੁੰਦਾ।
ਕੱਲ ਉਹ ਉਹ ਕੱਲ ਹੋਰ ਵੀ ਮੈਂ ਕਿਹਾ, ਮੈਂ ਤੁਸੀਂ ਮੈਨੂੰ ਅਚਾਰ ਕਾਹਦਾ ਪਾਇਆ ਸੀ? ਕਹਿੰਦੇ ਅੰਬ ਦਾ।
ਹੂੰ
ਮੈਂ ਉਹ ਹਜੇ ਵੀ ਟੀਫਨ ਚ ਪਿਆ, ਮੈਂ ਤੁਸੀਂ ਖੋਲ ਕੇ ਦੇਖ ਲਓ, ਉਹ ਅੰਬ ਹੈ।
ਹੂੰ
ਕਹਿੰਦੇ ਕਾਹਦਾ? ਮੈਂ ਤਾਂ ਕੁਛ ਹੋਰ ਹੀ ਹੈ। ਉਹ ਹੈਗਾ ਦੀ ਰੋਟੀ ਹੋਊਗਾ।
ਕੱਲ ਆਪਾਂ ਕਾਹਦਾ ਕਹਿੰਦੇ, ਆਪਾਂ ਮਸ਼ਰੂਮ ਦਾ ਕਹੀ ਜਾਂਦੇ ਹਨਾ।
ਮਾਂ ਕਿਤੇ ਮਸ਼ਰੂਮ ਆ। ਮੈਂ ਕਿਹਾ ਮਸ਼ਰੂਮ ਦਾ ਯਾਰ ਅਚਾਰ ਹੁੰਦਾ ਯਾਰ, ਕਮਾਲ ਦੀ ਗੱਲ ਆ। ਮੈਂ ਤੈਨੂੰ ਇਹੀ ਕਿਹਾ ਸੀ ਮਸ਼ ਮਸ਼ਰੂਮ ਆ ਦੇਖ ਕਰਨੇ।
ਖਾਣ 'ਚ ਕਿਹੋ ਜਿਹਾ ਸਵਾਦ ਸੀ ਇਹਦਾ?
ਉਹ ਤਾਂ ਖਾਧਾ ਹੀ ਨਹੀਂ, ਮੈਂ ਹੀ ਲੈ ਗਿਆ ਵਾਪਸ।
ਆਠ ਆਠਾ ਜਿਹਾ ਸੀ ਹਨਾ ਉਹ,
ਉਹਦਾ ਹੀ ਤੀ ਯਾਰ ਡਲਾ ਜਿਹਾ।
ਆਠਾ ਜਿਹਾ ਬਣਿਆ ਹੋਇਆ ਸੀ ਜਿਵੇਂ ਅਦਰਕ ਜਿਹਾ ਹੁੰਦਾ ਹਨਾ।
ਹਾਂ, ਉਹ ਸ਼ਾਇਦ ਮਤਲਬ ਜਿਵੇਂ ਗਲ ਜਾ ਥੱਲੇ ਉਹਦੀ ਐ ਚੌਰਸੀ ਪਤਾ ਨਹੀਂ ਕੀ ਜਿਹਾ ਸੀਗਾ ਉਹ। ਜਿਵੇਂ ਬੰਦੇ ਨੂੰ ਆਪਾਂ ਇੱਥੋਂ ਵੱਢ ਦਈਏ, ਉੱਪਰ ਗਲ ਜਾ ਰਿਹਾ ਜੇ, ਬਸ ਐਂ ਹੀ ਸੀਗਾ ਉਹ। ਹੈਂ ਵਿਚਾਲੋਂ ਐਂ ਵੱਢ ਲਈਏ।
ਸਹੀ ਗੱਲ ਹੈ, ਸਹੀ ਗੱਲ ਹੈ। ਨਾ ਹੁਣ ਇਹ ਤੂੰ ਮਤਲਬ ਬਲੌਗ ਬਣਾ ਰਿਹਾ, ਇਹ ਕਾਹਦੀ ਬਲੌਗ ਹੋਈ, ਕਿੰਨੇ ਮਿੰਟ ਦੀ ਹੋ ਗਈ?
ਇਹ ਬਲੌਗਿੰਗ ਚੱਲ ਰਹੀ ਹੈਗੀ ਪੰਜ। ਜੱਟ ਬਣ ਗਿਆ ਬਾਪੂ ਰਹਿ, ਬਾਪੂ ਬਣ ਗਿਆ ਰਹਿ। ਦੇਖ ਲੈ ਬੰਦੇ ਦੀ ਬਈ ਨਿਹਾਰ ਚੇਂਜ ਹੋ ਜਾਂਦੀ, ਕਮਾਲ ਦੀ ਗੱਲ ਆ ਹਨਾ। ਪਰ ਮੈਂ ਆਪਦਾ ਆਉਣ ਵਾਲਾ ਫਿਊਚਰ ਆਪਦੇ ਆਪ ਚੋਂ ਪਹਿਲਾਂ ਹੀ ਦੇਖ ਲਿਆ ਵੀ ਮੈਂ ਇਹੋ ਜਿਹਾ ਲੱਗਿਆ ਕਰੂਗਾ। ਚਲੋ ਠੀਕ ਹੈ, ਬੁਢੇਪਾ ਤਾਂ ਸਭ ਤੇ ਆਉਂਦਾ, ਆਪਣੇ ਤੇ ਵੀ ਆਊਗਾ। ਫੇਰ ਵੀ ਤੁਸੀਂ ਮੇਰੇ ਨਾਲ ਜੁੜੇ ਰਹੋ, ਮੈਂ ਬੁੜਾ ਹੋ ਜਾਊਗਾ। ਆਪਾਂ ਸੱਤ ਦੇ ਕਾਲ ਵੀਰੇ, ਆਪਾਂ ਜਾ ਬਲੌਗ ਬਣਾਵਾਂਗੇ, ਫਿਰ ਮੈਂ ਬੋਲਿਆ ਕਰੂੰਗਾ। ਚਲੋ ਫੇਰ ਬੜੇ ਰਹੋ। ਚੱਲਦੇ ਚੱਲਦੇ ਸ਼ੂਟ 'ਚ ਖੇਤ ਦਾ ਸੀਨ ਲੈਣਾ ਸੀਗਾ। ਮੈਂ, ਹਰਜੀਤ, ਕਰਮਾ, ਰਾਜ ਭਾਈ ਸੀਨ ਕਰਨ ਆ ਗਏ ਤੇ ਜਾ ਰਿਹਾ ਕਰਮਪ੍ਰੀਤ ਸਾਮਰਾ ਆਪਣਾ।
ਦੇਖ ਵੱਟ ਦੇ ਸੁਣਾ ਕਿ ਬਿੱਲੋ ਰਾਣੀਆਂ ਦੀ ਜੱਟ ਦੀ ਕਬਾਇਨ ਚੱਲਦੀ, ਉਹ ਚੱਲਦੀ ਆ ਕਬਾਇਨ ਜੱਟ ਦੀ।
ਉੱਥੇ ਲਾ ਦੇ। ਉਹ ਜਲਦੀ ਆ ਮਿੱਤਰਾਂ ਦੀ ਗੁਰਦਿਆਲ ਛੇ ਸੌ ਇਕਵੰਜਾ ਮੇਰੇ ਮਿੱਤਰੋ। ਬੜਾ ਸੋਹਣਾ ਵਿਊ ਲੱਗਦਾ ਓਏ। ਆਹ ਪਹਾ ਬੱਦਲ ਜੇ ਦੇ ਕਰਮਿਆ, ਕੈਨੇਡਾ ਹੀ ਲੱਗਦਾ ਜਮੀ।
ਹੈ
ਬੱਦਲ ਜੇ ਦੇ ਕੈਨੇਡਾ ਹੀ ਲੱਗਦਾ ਜਮਾ।
ਕੈਨੇਡਾ ਪਹੁੰਚ ਗਏ ਆਪਾਂ, ਇਹ ਕੈਨੇਡਾ ਦੇ ਖੇਤਾਂ 'ਚ ਹੀ ਆਪਾਂ ਆ, ਬੋਹੇ ਦੇ ਨਾਲ ਜਿਹੜੇ ਕੈਨੇਡਾ ਵਾਲੇ ਖੇਤ ਨੇ ਉੱਥੇ ਆ।
ਰੀਲ ਬਣਾਉਣੀ ਆ ਪਹਿਲਾਂ ਪਹਿਲਾਂ ਬਾਈ ਦੀ ਰੀਲ ਬਣਾਉਣੀ ਆ। ਬਾਈ ਕਹਿੰਦਾ ਪਹਿਲਾਂ ਰੀਲ ਬਣਾਓ ਮੇਰੀ। ਉੱਤੀ ਬਣਾ ਲੈ ਹਰਜੀਤ ਓਏ।
ਉਤਰੇਗਾ? ਉਤਰ ਜੀ, ਉਤਰ ਜੀ। ਠੀਕ ਹੈ, ਰੈਡੀ।
ਹਾਂ, ਆਡੀਅੰਸ ਖੜੀ ਇੱਧਰ, ਫੈਨਸ, ਓਨਲੀ ਫੈਨਸ ਕਰਮੇ।
ਬਾਲੇ ਬੜੇ ਫੈਨ ਆ ਨਾ।
ਹਾਂ, ਵੱਟ ਤੇ ਖਲੋ ਕੇ ਗੋਰੀਏ
ਜੋ ਜੋ ਦੇਸੀ ਪਿੰਡਾਂ ਵਾਲੇ ਹੋ ਹੋ।
ਜੱਟ ਦੀ ਕਮਾਇਣ ਚੱਲਦੀ। ਚੱਲੀਏ ਬਾਈ, ਲਾਈਏ ਸੀਨ। ਕੇ ਦਿਖਾ ਉਹਨੂੰ, ਉਹਨੂੰ ਡਾਇਲੋਗ ਬੋਲ ਕੋਈ। ਹੁਣ ਕੈਮਰਾ ਚੱਲ ਰਿਹਾ। ਉਹ ਕਹ ਕਾਤੀਆ ਮਾਰ ਡਾਲੂੰਗਾ ਤੈਨੂੰ, ਐਂ ਕਹਦੇ। ਫਿਰ ਬੋਲ ਕੇ ਤੂੰ ਤਾਂ ਹੁਣ ਤਾਂ ਬੋਲਦਾ ਨਹੀਂ, ਫਿਰ ਤੂੰ ਕਹਿੰਦਾ ਮੈਨੂੰ ਵੀਡੀਓ 'ਚ ਨਹੀਂ ਲੈਂਦੇ ਹੈ।
ਉਹ ਮੈਂ ਸੰਗੀ ਲੈ ਵਿੱਚ ਫਿਰ ਤੂੰ।
ਮਾਈਸਾਂ ਉਹ ਫੜੀ ਨੇ ਭਾਈ ਦੀਆਂ ਮਾਈਸਾਂ। ਮੈਂ ਬਾਈ ਇਹਨੂੰ ਕਿਹਾ, ਮੈਂ ਤੂੰ ਬੋਲ ਕੇ ਤੇ ਦਿਖਾ, ਕੈਮਰਾ ਚੱਲੀ ਜਾਂਦਾ ਹੁਣ, ਹੁਣ ਬੋਲਦਾ ਨਹੀਂ। ਹਾਂਜੀ, ਹੁਣ ਹੋ ਗਈ ਸਾਡੀ ਵਾਪਸੀ ਤੇ ਅੱਜ ਦਾ ਸ਼ੂਟ ਹੋ ਗਿਆ ਕੰਪਲੀਟ। ਨਾਲ ਹੀ ਬੈਠੀ ਐ।
ਬਾਏ।
ਚੰਗਾ ਜੀ, ਫਿਰ ਫਿਰ ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ।